ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਤੋਕੜਾਂ ਬਾਈ, ਵਿੱਚ ਹੀ ਤਾਜ਼ੀਆਂ ਸੂਈਆਂ। ਵੀਰ ਦਾ ਬਾਈ ਫਾਰਮ ਆ, ਫਾਰਮ ਦੇ ਵਿੱਚ ਬਾਈ ਕੋਲੇ ਬਰੀਡ ਬਹੁਤ ਚੰਗੀ ਆ। ਬਾਈ ਦੇ ਸਾਰੀ ਬਾਈ ਆਪਦੇ ਘਰ ਦੀ ਬਰੀਡ ਆ ਹਨਾ, ਆਪ ਸੀਮਨ ਲਾ ਲਾ ਕੇ ਸਾਰੀ ਬਰੀਡ ਤਿਆਰ ਕਰੀ ਵੀ ਆ। ਪਸ਼ੂ ਬਾਈ ਕੋਲੇ ਸਾਰੇ ਚੰਗੇ ਆ ਬਈ, 35 35, 30 30, 40 40 ਪਲੱਸ ਵਾਲੇ ਆ ਬਾਈ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਚਲੋ ਵਧੀਆ। ਵਧੀਆ ਚੱਲਦਾ ਫਾਰਮ ਬਾਈ?
ਹਾਂਜੀ, ਪੂਰਾ ਵਧੀਆ ਜੀ।
ਚਲੋ ਵਧੀਆ। ਕਿੰਨੇ ਕੁ ਪਸ਼ੂ ਆਪਣੇ ਕੋਲ ਟੋਟਲ?
ਆਪਣੇ ਕੋਲ ਹੈਗੇ ਆ ਜੀ 20 22 ਨਗ।
20 22 ਨਗ ਹੈਗੇ ਆ।
ਹਾਂਜੀ।
ਠੀਕ ਆ ਬਾਈ। ਚੰਗੇ ਰਿਕਾਰਡ ਦੀਆਂ ਹਨਾ ਬਾਈ ਸਾਰੀਆਂ ਗਾਵਾਂ?
ਹਾਂਜੀ, 35 ਤੋਂ ਪਲੱਸ ਵਾਲੀਆਂ ਹੈ ਜੀ।
35 ਤੋਂ ਪਲੱਸ ਵਾਲੀਆਂ ਆ।
ਹਾਂਜੀ।
ਠੀਕ ਆ ਬਾਈ। ਵੱਛੀਆਂ ਵੀ ਬਹੁਤ ਚੰਗੀਆਂ ਬਾਈ, ਚੰਗੇ ਸੀਮਨ ਦੀਆਂ, ਚੰਗੇ ਸੀਮਨ ਦੇ ਬਾਈ ਕੰਮ ਕਰਦਾ। ਪੰਜ ਗਾਵਾਂ ਨੇ ਫਿਰ ਵਿਕਰੀ ਵਾਸਤੇ?
ਹਾਂ, ਪੰਜ ਹੈ ਜੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵੀਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ।
ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਅਲਕੜਾ ਤੇ ਭਦੌੜ ਪੈ ਜਾਂਦੇ।
ਮੋਬਾਈਲ ਨੰਬਰ ਬੋਲ ਦਿਓ।
94655 18038।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਜੀ ਤੀਜੇ ਸੂਏ ਨੂੰ ਹੁਣ ਗੱਭਣ ਆ ਜੀ।
ਠੀਕ ਆ। ਕਿੰਨੇ ਦਿਨ ਲੈਂਦੀ ਆ ਬਾਈ?
ਅਜੇ ਲੈ ਜੂ ਜੀ ਇਹ 15 ਦਿਨ ਬਾਕੀ ਆ।
15 ਦਿਨਾਂ ਦੀ ਕੱਚੀ ਆ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਦੂਜੇ ਸੂਏ ਦਾ ਰਿਕਾਰਡ ਹੈਗਾ ਜੀ 26 ਤੋਂ 27 ਲੀਟਰ ਦੁੱਧ।
26 ਤੋਂ 27 ਲੀਟਰ।
ਹਾਂਜੀ।
ਫੇਸ ਬੜਾ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ, ਅਡਰ ਬੜਾ ਕਮਾਲ ਦਾ। ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ, ਉਦੋਂ ਨੂੰ ਅਡਰ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲੂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਥਣ ਬੜਾ ਚੰਗਾ ਲੱਗਿਆ ਹਨਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਸੀ?
ਚੁਆਈ ਬਹੁਤ ਵਧੀਆ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ ਮਾੜੀ ਜੀ। ਆ ਰਾਜੀ ਆ, ਸਮੀ ਪਲੀ ਫੁੱਲ ਆ ਬਾਈ, ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਹੋਰ ਵੀ ਵਹਿੜ ਬਹੁਤ ਜ਼ਿਆਦਾ। ਪੰਡ ਵਰਗਾ ਲੇਵਾ ਤਾਂ ਕਰਮ ਵਾਲੀ ਹੁਣੇ ਤਿਆਰ ਕਰੀ ਬੈਠੀ ਆ, ਹਜੇ ਦਿਨ ਬਾਈ ਨੇ ਦੱਸਿਆ ਪਏ ਆ, ਉਦੋਂ ਨੂੰ ਅਡਰ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲਓ। ਮੁੱਲ ਕੀ ਹੈ ਵੀਰੇ ਦਾ?
ਮੁੱਲ ਭਰਾ ਜੀ ਫੋਨ ਤੇ ਹੀ ਕਰਾਂਗੇ।
ਜਾਇਜ਼ ਹੋਊਗਾ ਇਹਦਾ?
ਹਾਂਜੀ ਹਾਂਜੀ, ਮੁੱਲ ਜਾਇਜ਼ ਜੀ।
ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬਾਈ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਥਣ ਲੇਵਾ ਕਮਾਲ ਦਾ, ਕੱਚੀ ਕੱਚੀ ਅਡਰ ਦੇਖੋ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਤੀਜੇ ਸੂਏ ਨੂੰ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲੈਂਦੀ ਆ?
ਇਹ ਲੈ ਜੂ ਜੀ ਮਹੀਨੇ ਤੋਂ ਉੱਤੇ ਲੈ ਜੂ ਜੀ।
ਮਹੀਨੇ ਤੋਂ ਉੱਤੇ ਲੈ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਈ ਇਹਦਾ?
ਇਹਦਾ ਜੀ 40 ਤੋਂ 42 ਲੀਟਰ ਰਿਕਾਰਡ ਆ ਜੀ।
ਹੁਣ ਦੁੱਧੋਂ ਡਰਾਈ ਆ ਬਾਈ?
ਹਾਂਜੀ, ਦੁੱਧੋਂ ਡਰਾਈ ਹੈ ਜੀ।
ਠੀਕ ਆ ਬਾਈ।
ਅਡਰ ਬੜਾ ਚੰਗਾ ਬਈ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਮੂਹਰੋਂ ਵੀ ਅਡਰ ਚੈੱਕ ਕਰ ਲਓ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀ। 40 ਪਲੱਸ ਦੁੱਧ ਦਿੱਤਾ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਰਿਕਾਰਡ ਆ ਜਿਹੜਾ ਕਰਮ ਵਾਲੀ ਦਾ ਬਹੁਤ ਚੰਗਾ। ਬਰੀਕੀ ਬਰੂਕੀ ਜਾ ਵੈੜ ਚੰਗੀ ਬਹੁਤ ਆ ਬਾਈ। ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਫਾਰਮ ਦੀ ਵੈੜ ਆ ਬਾਈ। ਤੇ ਬਾਕੀ ਸੀਮਨ ਵੀ ਬਾਈ ਚੰਗੇ ਦੀ ਹੋਊ ਹਨਾ? ਹਨਾ ਵੀਰੇ, ਚੰਗੇ ਸੀਮਨ ਦੀ ਹੋਊ?
ਹਾਂਜੀ ਹਾਂਜੀ।
ਠੀਕ ਆ। ਸੀਮਨ ਦਾ ਰਿਕਾਰਡ ਹੈ ਸੱਚ ਵੀਰੇ ਸਾਰਾ? ਓਕੇ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ ਆ ਬਈ। ਫੇਸ ਬੜਾ ਚੰਗਾ ਕਰਮ ਵਾਲੀ ਦਾ, ਬਰੀਕੀ ਜਿਹੀ ਚ ਬਹੁਤ ਆ ਵੈੜ। ਮੁੱਲ ਇਹਦਾ ਵੀ ਵੀਰੇ ਫੋਨ ਤੇ ਹੋ ਜਾ?
ਹਾਂਜੀ, ਮੁੱਲ ਫੋਨ ਤੇ ਹੋਊ, ਜਾਇਜ਼ ਹੀ ਹੋਊ ਜੀ ਮੁੱਲ।
ਜਾਇਜ਼ ਹੀ ਹੋਊਗਾ। ਠੀਕ ਆ।
ਹਾਂਜੀ।
ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਕੱਚੀ ਆ ਹਜੇ ਬਈ, ਮਹੀਨੇ ਤੋਂ ਬਾਈ ਦੱਸਦਾ ਵੀ ਦਿਨ ਉੱਤੇ ਪਏ ਆ, ਉਹਦੇ ਨੂੰ ਅਡਰ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ।
ਇੱਕ ਮਹੀਨੇ ਤੋਂ ਜੀ ਉੱਤੇ ਹੀ ਪਿਆ 5-4 ਦਿਨ।
ਹੁਣ ਇਹ ਇੰਨੇ ਮਹੀਨਾ ਪਹਿਲਾਂ ਤਿਆਰੀ ਕਿੰਨੀ ਚੰਗੀ ਆ ਹਨਾ ਬਾਈ ਵੈੜ ਦੀ। ਅੱਗੇ ਵੀਰੇ 3 ਨੰਬਰ।
ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਕਿੰਨੇ ਕ ਟਾਈਮ ਰਹਿੰਦਾ ਦਾ ਬਈ ਸੂਣ ਦਾ?
ਇਹਦਾ ਪਏ ਹੈ ਜੀ, ਜੇ ਮੇਰੇ ਹਿਸਾਬ ਨਾਲ 18-19 ਦਿਨ ਲਊ ਜੀ।
18-19 ਦਿਨ ਲਊ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਪਹਿਲੇ ਸੂਏ ਦਾ ਰਿਕਾਰਡ ਸੀਗਾ ਜੀ 22 ਲੀਟਰ ਦੁੱਧ।
22 ਲੀਟਰ ਦਾ।
ਹਾਂਜੀ।
ਖੋਲ ਦੋ ਬਾਈ, ਤੋੜ ਕੇ ਦਿਖਾ।
ਹੁਣ ਯਾਨੀ 25 ਤੋਂ ਉੱਪਰ ਹੀ ਜਾਊ ਜੀ।
25 ਤੋਂ ਬਾਈ ਕਹਿੰਦਾ ਉੱਪਰ ਦੀ ਉਮੀਦ ਕਰਦੇ ਆ ਬਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ ਬਈ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ। ਬਾਕੀ ਤੋਰਾ ਤਾਰਾ ਦਿਖਾ ਦਿੰਦੇ। ਚੰਗੀ ਆ, ਬਰੀਕੀ ਜਿਹੀ ਚ ਵੈੜ ਬਈ, ਕੱਚੀ ਆ ਹਜੇ 15 ਦਿਨਾਂ ਦੀ। ਉਸ ਹਿਸਾਬ ਨਾਲ ਐਸਟੀਮੇਟ ਜਿਹਾ ਲਾ ਲਿਓ, ਤਿਆਰ ਚੰਗੀ ਹੋ ਜਾਊਗੀ। ਮੁੱਲ ਕੀ ਹੈ ਵੀਰੇ ਇਹਦਾ?
ਵੀਰੇ ਮੁੱਲ ਬਸ ਲੈਣ ਦੇਣ ਇਹਦਾ 75,000 ਰੁਪਈਆ, ਮਾਣ ਤਾਨ ਹੋ ਜੀ।
ਮਾਨਤਾਨ ਹੋ ਜੂ? ਠੀਕ ਆ, 75,000 ਰੁਪਈਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 4 ਨੰਬਰ ਤੇ ਤੋਕੜ ਆ ਇਹ।
ਅੱਗੇ ਦੋ ਵਹਿੜਾਂ ਤੋਕੜਾਂ ਜੀ, ਉਹਦੇ ਹੋ ਗਏ 20 ਦਿਨ ਲੱਗੇ ਨੂੰ ਸੀਮਨ ਜੀ, ਤੇ ਇਹਦੇ ਮਹੀਨੇ ਨੂੰ ਵਾਂਗੂ ਹੋ ਗਏ ਜੀ।
ਠੀਕ ਆ, ਮਹੀਨਾ ਹੋ ਗਿਆ।
ਹਾਂਜੀ।
ਤੇ ਦੁੱਧ ਕਿੰਨਾ ਹੁਣ ਬਾਈ?
ਦੁੱਧ ਇਹਦੇ ਥੱਲੇ ਹੈਗਾ ਜੀ 12 ਤੋਂ 13 ਲੀਟਰ ਦੁੱਧ।
ਠੀਕ ਆ ਬਾਈ।
ਹਾਂਜੀ।
ਚਵਾਈ ਚੁਈ ਕਿਵੇਂ ਆ?
ਚਵਾਈ ਠੀਕ ਹੈ ਜੀ, ਹੱਥੀਂ ਵੀ ਤੇ ਮਸ਼ੀਨ ਤੇ ਵੀ।
ਖੋਲਿਓ ਬਾਈ ਮਾੜੀ ਤੋਰ। ਦੁੱਧ ਵੀ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬਾਈ। ਤੇ ਸੀਮਨ ਇਹਦੇ ਲੱਗਿਆ ਵਾ ਹਨਾ ਬਾਈ?
ਹਾਂ, ਦੋਨਾਂ ਵਹਿੜਾਂ ਦੇ ਸੀਮਨ ਲੱਗਿਆ ਵਾ ਜੀ ਇਹਨਾਂ ਦੇ।
ਠੀਕ ਆ ਬਾਈ। ਫੇਸ ਚੰਗਾ, ਤੋਰਾ ਤਾਰਾ ਚੈੱਕ ਕਰ ਲਓ। ਅਡਰ ਬਾਈ ਉਸ ਹਿਸਾਬ ਨਾਲ ਚੰਗਾ ਗਾ। ਤੇ ਮੁੱਲ ਕੀ ਹੈ ਜਾਇਜ਼ ਆ ਫਿਰ?
ਮੁੱਲ ਜੀ ਬਸ ਜੋੜੇ ਦਾ ਲੈਣ ਦੇਣ 75,000 ਰੁਪਈਆ ਜੀ ਇਹਨਾਂ ਦਾ।
ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੀ।
ਠੀਕ ਹੈ। ਜੋੜੇ ਦਾ ਹੀ ਮੁੱਲ ਬਾਈ ਕਹਿੰਦਾ 75,000 ਰੁਪਈਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ ਵੈਸੇ, ਸੁਨੱਖੀ ਆ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਚੰਗੀ ਆ। ਇਹਦੇ ਬਾਈ 20 ਕੁ ਦਿਨ ਹੀ ਹੋਏ ਇਹਦੇ?
ਹਾਂਜੀ, ਇਹਦੇ 22 ਦਿਨ ਹੋ ਗਏ ਜੀ ਇਹਦੇ ਟੀਕਾ ਲੱਗੇ ਨੂੰ।
22 ਦਿਨ ਹੋ ਗਏ।
ਪੰਪ ਨੂੰ ਬਸ ਹੋਈ ਹੈ ਜੀ ਬਸ ਇਹ।
ਫੇਸ ਬੜਾ ਚੰਗਾ ਹਨਾ।
ਹਾਂਜੀ।
ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵਹਿੜ ਚ ਬਹੁਤ ਚੰਗਾ। ਖੋਲਿਓ ਬਾਈ, ਤੋਰਿਓ। ਥਣ ਲੇਵਾ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ।
15 ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਜੀ।
15 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ। ਵਹਿੜ ਖੈਰ ਚੰਗੀ ਆ ਹਨਾ ਬਾਈ। ਸਮੀ ਪਲੀ ਆ, ਰਾਜੀ ਆ, ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਵਹਿੜ ਖੈਰ ਬਹੁਤ ਚੰਗੀ ਆ। ਮੁੱਲ ਬਾਈ ਨੇ ਜੋੜੇ ਦਾ ਹੀ ਰੱਖਿਆ 75,000, ਮਾਣ ਤਾਣ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਪੰਜ ਬਈ, ਪੰਜੇ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।